2025 ਦੇ ਵਿੱਚ ਨਾ ਤਾਂ ਦੁਨੀਆ ਦਾ ਅੰਤ ਹੋਊਗਾ, ਨਾ ਹੀ ਕਲਯੁਗ ਦਾ ਅੰਤ ਹੋਊਗਾ। ਸਿਰਫ ਵਿਊਜ਼ ਲੈਣ ਦੀ ਖਾਤਰ ਆਪਾਂ ਉਹ ਪ੍ਰੈਡਿਕਸ਼ਨ ਕਰੀ ਜਾ ਰਹੇ ਹਾਂ ਵੀ ਕਲਯੁਗ ਦਾ ਅੰਤ ਹੋ ਜਾਏਗਾ। ਕਲਯੁਗ ਦੀ ਸ਼ੁਰੂਆਤ ਆ। ਮੈਂ ਜਿੰਨੇ ਵੀ YouTube ਦੇ ਉੱਤੇ ਜਿੰਨੇ ਵੀ ਪੋਡਕਾਸਟ ਆਏ ਆ, ਜਿੰਨੇ ਵੀ ਆਏ, ਮੈਂ ਚੈਲੰਜਿੰਗ ਵੇ ਦੇ ਨਾਲ ਕਹਿ ਰਿਹਾ ਵੀ ਕੋਈ ਅੰਤ ਨਹੀਂ ਹੋਣਾ। ਤੁਸੀਂ ਕਿੱਦਾਂ ਕਹਿ ਦਿੱਤਾ ਵੀ ਕਲਯੁਗ ਦਾ ਅੰਤ ਹੋ ਗਿਆ? ਨਾ ਪਰਮਾਤਮਾ ਦੀ ਕਦਰ ਕੀਤੀ, ਨਾ ਪਰਮਾਤਮਾ ਦੇ ਬਣਾਏ ਅਸੂਲਾਂ ਦੀ ਕਦਰ ਕੀਤੀ, ਨਾ ਉਹਦੇ ਬਣਾਏ ਬੰਦਿਆਂ ਦੀ ਕਦਰ ਕੀਤੀ, ਨਾ ਨੈਚੁਰਲ ਰਿਸੋਰਸਿਸ ਦੀ ਕਦਰ ਕੀਤੀ। ਕਰੋਨਾ ਵਾਇਰਸ ਤੋਂ ਵੱਡੀ ਬਿਮਾਰੀ ਆ ਰਹੀ ਹੈ 2025 ਦੇ ਵਿੱਚ। ਸਾਡੇ ਬੂਹੇ ਤੇ ਵਰਲਡ ਵਾਰ ਦਸਤਕ ਦੇ ਰਹੀ ਹੈ। ਜਦੋਂ ਸੈਟਨ ਦਾ ਰਾਜ ਹੋਊਗਾ, ਸ਼ੈਤਾਨ ਦਾ ਰਾਜ ਹੋਊਗਾ ਐਂਡ ਉਹਨੂੰ ਹੀ ਉਹ ਫੋਲੋ ਕਰਨ ਲਈ ਲੋਕਾਂ ਨੂੰ ਮਜਬੂਰ ਕਰੂਗਾ। ਕਲੀ ਨਾਂ ਦਾ ਰਾਜਾ ਜਿਹਨੇ ਇਸ ਵਰਲਡ ਦੇ ਉੱਤੇ ਰਾਜ ਕਰਨਾ ਵਾ।
ਜਦੋਂ ਸ਼ੈਤਾਨ ਦਾ ਪੂਰਾ ਪੀਕ ਤੇ ਰਾਜ ਹੋ ਜਾਊਗਾ, ਕੀ ਉਦੋਂ ਫਿਰ ਧਾਰਮਿਕ ਸਥਾਨ ਬਿਲਕੁਲ ਬੰਦ ਹੋ ਜਾਣਗੇ?